ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤਰੀਕ ਬਈ ਅੱਜ ਹੋ ਗਈ 30 January 2026 ਤੇ ਕੋਟਕਪੂਰੇ ਬਈ ਤੂੜੀ ਦੀ ਬੋਲੀ ਤੇ ਸਵੇਰ ਦੇ ਬਈ 7 ਵੱਜ ਕੇ 29 ਮਿੰਟ ਹੋ ਚੁੱਕੇ, 1 ਮਿੰਟ ਰਹਿ ਗਿਆ ਵੀ ਬੋਲੀ ਸ਼ੁਰੂ ਹੋਣ ਦੇ ਵਿੱਚ। 7:30 ਵੀ ਪੂਰੇ ਬੋਲੀ ਸ਼ੁਰੂ ਹੋ ਜਾਂਦੀ ਆ। ਮੌਸਮ ਦੀ ਗੱਲ ਕਰੀਏ, ਅੱਜ ਮੌਸਮ ਵੀ ਫੇਰ ਸਾਫ਼ ਆ, ਜਿਹੜਾ ਸੂਰਜ ਨਿਕਲਣ ਵਾਲਾ। ਤੇ ਰੇਟ ਦੀ ਗੱਲ ਕਰੀਏ ਵੀ ਕੱਲ੍ਹ ਜਿਹੜਾ ਟੌਪ ਦਾ ਰੇਟ ਸੀ 565 ਰੁਪਏ ਤੱਕ ਤੂੜੀ ਗਈ ਸੀ ਤੇ ਕੱਲ੍ਹ ਜਗਰਾਉਂ ਦਾ ਵੀ 700 ਤੇ 10 ਰੁਪਏ ਤੱਕ ਸੀਗਾ। ਤੇ ਗੱਲ ਕਰੀਏ ਜੇ ਆਪਾਂ ਵੀ ਪਟਿਆਲੇ ਦੀ 550 ਤੋਂ ਲੈ ਕੇ 650 ਰੁਪਏ ਤੱਕ ਜਿਹੜਾ ਕੱਲ੍ਹ ਦਾ ਰੇਟ ਚੱਲਿਆ। ਤੇ ਬਾਕੀ ਵੀ ਅੱਜ ਦਾ ਜਿਹੜਾ ਆਪਾਂ ਰੇਟ ਦੇਖਾਂਗੇ ਕਿੱਥੋਂ ਤੱਕ ਜਾਂਦਾ। ਤੇ ਟਰਾਲੀਆਂ ਬਈ ਅੱਜ ਜਿਹੜੀਆਂ ਲਗਭਗ 8-9 ਨਗ ਜਿਹੜੇ ਅੱਜ ਆਏ ਆ ਤੇ ਡੇਲੀ ਦਾ ਬਾਕੀ ਰੇਟ ਹੁੰਦਾ ਤੇ ਦੇਖਾਂਗੇ ਬਾਕੀ ਵੀ ਅੱਜ ਦਾ ਜਿਹੜਾ ਕੀ ਰੇਟ ਜਾਂਦਾ। ਤੇ ਹਰੇ ਚਾਰੇ ਦੇ ਰੇਟ ਬਾਰੇ ਆਪਾਂ ਗੱਲਬਾਤ ਕਰੀਏ, ਕੱਲ੍ਹ ਬਈ 150 ਰੁਪਏ ਤੋਂ ਲੈ ਕੇ 230 ਕੁ ਰੁਪਏ ਤੱਕ ਜਿਹੜਾ ਕੋਟਕਪੂਰੇ ਮੰਡੀ ਦੇ ਵਿੱਚ ਜਿਹੜਾ ਕੱਲ੍ਹ ਹਰਾ ਚਾਰਾ ਵਿਕਿਆ। ਲਗਭਗ ਵੀ ਸਾਰੀਆਂ ਮੰਡੀਆਂ ਦੇ ਵਿੱਚ ਹੀ ਜਵੀਂ ਦੀ ਗੱਲ ਕਰੀਏ ਤਾਂ 200, 250 ਦੇ ਆਸ-ਪਾਸ ਹੀ ਜਿਹੜੀ ਚੱਲੀ ਹੈ। ਤੇ ਮੱਕੀ ਬਈ ਜਿਹੜੀ ਧੂਰੀ ਦੇ ਵਿੱਚ ਕੱਲ੍ਹ ਵਿਕੀ ਆ, 300 ਰੁਪਏ ਤੱਕ ਜਿਹੜਾ ਮੱਕੀ ਦਾ ਰੇਟ ਚੱਲਿਆ। ਤੇ ਲਗਭਗ ਸਾਰੀਆਂ ਮੰਡੀਆਂ ਦੇ ਵਿੱਚ ਜਿਹੜਾ ਸੇਮ ਜਿਹਾ ਰੇਟ ਹੀ ਸੀ ਕੱਲ੍ਹ, ਕੋਈ 10, 15, 20 ਰੁਪਏ ਇੱਧਰ ਉੱਧਰ ਸੀਗੇ। ਤੇ 250 ਦੇ ਆਸ-ਪਾਸ ਜਿਹੜਾ ਕੱਲ੍ਹ ਹਰੇ ਚਾਰੇ ਦਾ ਰੇਟ ਚੱਲਿਆ। ਤੇ ਕੋਟਕਪੂਰੇ ਵੀ ਕੱਲ੍ਹ ਜਿਹੜਾ ਹਰਾ ਚਾਰਾ 230 ਰੁਪਏ ਤੱਕ ਹੀ ਵਿਕਿਆ, 150 ਰੁਪਏ ਤੋਂ ਲੈ ਕੇ ਜਵੀਂ ਆਈ ਸੀਗੀ। ਤੇ ਬਾਕੀ ਅੱਜ ਤੂੜੀ ਦਾ ਰੇਟ ਆਪਾਂ ਦੇਖਾਂਗੇ ਵੀ ਕਿੱਥੋਂ ਤੱਕ ਜਿਹੜਾ ਜਾਂਦਾ। ਤੇ ਅੱਜ ਗੱਲ ਕਰੀਏ ਵੀ ਰੌਣਕ ਮੇਲਾ ਥੋੜ੍ਹਾ ਜਿਹਾ ਘੱਟ ਲੱਗਦਾ ਹਲੇ ਤੱਕ ਤਾਂ। ਬਾਕੀ ਬਈ ਹੌਲੀ ਹੌਲੀ ਗਾਹਕ ਜਿਹੜੇ ਸਾਹਮਣੇ ਦੇਖ ਸਕਦੇ ਤੁਸੀਂ ਆ ਰਹੇ ਆ। ਤੇ ਆਸ ਤਾਂ ਇਹੀ ਆ ਵੀ ਚਲੋ ਹੋਰ ਵੀ ਗਾਹਕ ਆਉਣ। ਤੇ ਬਾਕੀ ਵੀ ਰੇਟ ਡੇਲੀ ਦਾ ਹੁੰਦਾ, ਵਾਧਾ ਘਟਦਾ ਜਿਹੜਾ ਰਹਿੰਦਾ ਗਾਹਕ ਦੇ ਸਿਰ ਤੇ ਆ। ਕਈ ਵਾਰ ਗਾਹਕ ਜ਼ਿਆਦਾ ਆ ਜਾਂਦਾ, ਟਰਾਲੀਆਂ ਘੱਟ ਹੁੰਦੀਆਂ, ਤੇ ਕਈ ਵਾਰ ਟਰਾਲੀਆਂ ਜ਼ਿਆਦਾ ਆ ਜਾਂਦੀਆਂ ਤੇ ਗਾਹਕ ਘੱਟ ਹੁੰਦਾ, ਫਿਰ ਰੇਟ ਦਾ ਵੀ ਫਰਕ ਜ਼ਰੂਰ ਉੱਥੇ ਆ ਕੇ ਪੈਂਦਾ। ਬਾਕੀ ਬਈ ਅੱਜ ਦਾ ਜਿਹੜਾ ਰੇਟ ਦੇਖਣ ਵਾਲਾ ਹੋਊਗਾ ਕਿੱਥੋਂ ਤੱਕ ਜਿਹੜਾ ਜਾਂਦਾ। ਤੇ ਤਰੀਕ ਬਈ ਦੱਸ ਹੀ ਚੁੱਕਿਆ, 30 January 2026 ਹੋ ਚੁੱਕੀ ਆ ਤੇ ਦਿਨ ਜਿਹੜਾ ਸ਼ੁੱਕਰਵਾਰ ਆ। ਤੇ ਦੇਖਾਂਗੇ ਵੀ ਬਾਕੀ ਪਹਿਲੀ ਟਰਾਲੀ ਦੇ ਵਿੱਚ ਜਿਹੜੀ ਤੂੜੀ ਕਿਹੋ ਜਿਹੀ ਆਈ ਹੈ, ਬਾਹਰ ਦੀ ਜਾਂ ਅੰਦਰ ਦੀ। ਤੇ ਲਗਭਗ ਵੀ ਇੱਕ ਟਰਾਲੀ ਦੇ ਵਿੱਚ ਤੂੜੀ ਦੀ ਗੱਲ ਕਰੀਏ weight ਦੀ, ਜ਼ਿਆਦਾਤਰ ਜਿਹੜੀ 15-16 ਕੁਆਂਟਲ, 14 ਕੁਆਂਟਲ ਲੈ ਕੇ 15-16 ਕੁਆਂਟਲ ਜਿਹੜਾ weight ਹੁੰਦਾ। ਤੇ ਕਾਟ ਕੂਟ ਬਾਕੀ ਬਈ ਕੋਈ ਕਾਟ ਨਹੀਂ ਹੁੰਦੀ ਗੀ। ਤੇ ਚਲੋ ਵੀ ਬੋਲੀ ਬਾਕੀ ਸ਼ੁਰੂ ਆ, ਦੇਖਦੇ ਆ ਬਾਕੀ ਕੀ ਰੇਟ ਜਿਹੜਾ ਜਾਊਗਾ ਅੱਜ। ਲੈ ਵੀ ਪਹਿਲੀ ਟਰਾਲੀ ਆ ਤੇ ਦਿਖਾ ਦਿੰਦੇ ਹੁਣ ਤੂੜੀ। ਲਓ ਵੀ ਤੂੜੀ ਦੇਖ ਸਕਦੇ ਹੋ, ਰੰਗ ਥੋੜ੍ਹਾ ਜਿਹਾ ਹੈਗਾ। ਬਾਕੀ ਦੇਖਾਂਗੇ ਬਈ ਕੀ ਰੇਟ ਜਿਹੜਾ ਲੱਗਦਾ।
ਕਾਲਾ ਵੀ ਆਇਆ, ਕਾਲਾ ਵੀ ਆਇਆ।
ਹੈਂ?
ਕਾਲਾ ਆਇਆ ਗਾਹਕ।
ਕੱਲ੍ਹ ਵੀ ਆਈ ਸੀ ਇਹ। ਹਾਂ, ਕਾਲਾ ਹੁਣ ਚਿੱਟੀ ਭਾਲਦਾ, ਕਿੱਧਰ ਗਿਆ?
ਚਿੱਟੀ ਭਾਲਦਾ। ਅੱਗੇ ਮਲੀ ਮੁਲੀ ਦਾ ਰੰਗ ਲਾ ਲੈਂਦੇ ਕਾਲਾ। ਅੱਗੇ ਮਲੀ ਮੁਲੀ ਦਾ ਰੰਗ ਲਾ ਲੈਂਦੇ ਕਾਲਾ।
ਠੀਕ ਹੈ।
ਠੀਕ ਹੈ।
ਆਪਣੀ ਹੈ। ਥੋੜੇ ਥੋੜੇ ਹੋਰ ਲਾ ਥੱਲੇ।
ਆ ਗਿਆ ਜੀ। ਕਾਲੇ ਰੱਖ ਬੋਲੀ।
ਬਈ ਗਿੱਲੀ ਗੁੱਲੀ ਤਾਂ ਨਹੀਂ?
ਕਿੱਧਰ ਗਿਆ?
ਬੋਲੋ ਜੀ। 200। 200 ਰੁਪਿਆ, ਬੜਾ ਜ਼ੋਰ ਲਾਇਆ। 200 ਰੁਪਿਆ, 5, 250, 250, 250,
10, 10 ਹੋਰ। ਚੱਲ।
65 ਰੁਪਏ, 70, 70, 80, 80, 85, 90, 300, 5,
300।
320 ਰੁਪਏ।
20। ਬਈ ਕਿੱਥੇ ਜਾਣੀ ਹੈ? ਜਾਏਗਾ ਬਈ ਸਿਮੀਏ?
320।
ਹੈਂ?
30।
ਬਈ ਜਿਹਨੇ ਬਾਹਰ ਜਾਣੀ, ਪਹਿਲਾਂ ਪੁੱਛ ਲਿਆ ਕਰੋ।
ਅੱਛਾ।
ਹਾਂ।
30।
500 ਰੁਪਿਆ ਜੀ। ਤੂੰ ਕਿੱਥੇ ਜਾਣੀ ਹੈ?
ਸਰਾਵਾਂ ਜਾਣੀ ਹੈ।
300 ਰੁਪਿਆ ਬਾਈ।
300।
ਹਾਂ।
ਮਤਲਬ ਕਿਰਾਏ ਦਾ 300।
ਅੱਡ ਲੈਣਾ ਉਹਨੇ ਕਿਰਾਏ ਦਾ।
ਨਹੀਂ, ਨਹੀਂ, ਦੇ ਦਿਆਂਗੇ ਅੱਡ 300।
ਦੱਸਿਆ ਬਾਈ, ਮੁੜ ਕੇ ਰੌਲਾ ਪੈਂਦਾ।
ਨਹੀਂ, ਨਹੀਂ, ਕੋਈ ਨਹੀਂ।
300।
300।
5, ਹੈਂ?
320 ਰੁਪਏ।
20 ਰੁਪਏ। 25, 25, 350, 55, 60, 65, 80, 80, 85, 400, 5, ਖੜ ਜਾ, ਟਾਈਮ ਦਿੰਨੇ ਆ।
360।
5, 10, 20, 25, 450, 450, 55।
20 ਰੁਪਏ। 450।
ਹਾਂ ਬਈ, ਹੁਣ ਦੱਸ। 55, 455, 60 ਜਾਊਗੀ ਪੰਜ ਨਹੀਂ।
55 ਕੀ ਕਿਹੜੀ ਆ?
460।
ਹੈਲੋ, ਕੀ ਰੇਟ ਹੋਈ ਜੀ? 460 ਤੇ ਫਿਰਦੀ ਆ, ਦੱਸੋ।
ਅੱਛਾ। ਤੇ ਨਹੀਂ, ਨਹੀਂ,
460 ਰੁਪਇਆ ਬੋਲੀ ਜਾਂਦੇ ਬਾਈ।
ਸੁਣਿਆ ਨਹੀਂ ਜੀ, ਸੁਣਿਆ ਨਹੀਂ।
460।
ਅੱਛਾ, ਲੈ ਲਿਆਂਗੇ ਜੀ ਪੰਜ ਗਰਾਈਂ।
ਐ ਨਹੀਂ ਜਾਣੀ।
ਉਹਦੀ ਬੋਲੀ 460 ਬਾਈ ਦੀ।
ਜਾਊਗੀ।
ਠੀਕ ਆ ਫਿਰ।
60 ਉਧਰ ਆ। 460 ਬੋਲਾਂ ਬਾਈ
ਯਾਰ, ਦੇ 460 ਉਹਨੂੰ ਯਾਰ, ਐਵੇਂ ਰੌਲਾ ਪਾਈ।
460 ਰੁਪਇਆ ਬਾਈ, ਕਿਹਦੀ ਟਰਾਲੀ ਆ?
ਐਵੇਂ ਕਹੀ ਜਾਂਦੇ, ਨਾ ਬੋਲੀ ਦਿੰਦੇ।
ਦੇਖੀ ਬਾਈ।
400 ਤੇ 60 ਰੁਪਏ ਲੱਗੀ ਆ ਬਈ।
ਬੋਲਦਾ ਸੀ, ਉਹ ਹੋਰ ਹੀ ਪੁੱਛਣ ਲੱਗ ਗਿਆ, ਕਹਿੰਦਾ ਆਪਣੀ ਬੋਲੀ।
ਲੈ ਵੀ, ਆਹ ਤੂੜੀ ਚੈੱਕ ਕਰ ਸਕਦੇ, 460 ਰੁਪਏ ਲੱਗੀ ਆ ਬਈ। ਬਾਕੀ ਅੱਗੇ ਦੇਖਾਂਗੇ।
ਘਰੇ ਕਿ ਨਹੀਂ ਹੁੰਦੀ ਭੈਣ
ਹੁਣ ਜੇ ਤੂੜੀ ਵੀ ਜਿਹੜੀ ਸੁੱਕੀ ਸੀਗੀ ਤੇ ਰੰਗ ਥੋੜਾ ਜਿਹਾ ਜ਼ਰੂਰ ਸੀਗਾ। ਲਓ ਵੀ, ਬਾਕੀ ਆਹ ਕਰੋ ਕੁਆਲਿਟੀ ਚੈੱਕ।
ਚੱਲ ਆ ਦੇ ਦੇ ਸਾਨੂੰ।
ਕਿਹਦੀ ਆ ਬਾਈ?
ਆਪਣੀ।
ਅੰਦਰ ਦੀ, ਬਾਹਰ ਦੀ?
ਅੰਦਰ ਦੀ।
ਐ ਨਿਕਲੂ ਰੰਗ ਜਾ।
ਐ ਹੀ ਨਿਕਲੂਗਾ।
ਬੋਲੋ ਜੀ।
ਆ ਹੁਣ ਪੁੱਛ ਬਾਈ ਨੂੰ।
ਯਾਰ ਬਾਈ ਨੂੰ ਬੋਲੀ ਦੇਣੀ।
ਉਹ ਭਰਾਵਾ ਤੂੰ, ਮੈਂ ਤਾਂ ਪਹਿਲੀ ਵਾਰ ਆਇਆ।
ਬੋਲੀ ਦੇ ਦੇ ਇਹਦੀ, ਫਿਰ ਇਹਨੂੰ ਪੁੱਛ ਲਾ ਭਾਵੇਂ
ਕਿੰਨੇ। ਮਹਿੰਗੀ ਲੈ ਲਈ ਤਾਂ ਫਿਰ ਨਾਲ ਹੋਈ, ਫਿਰ ਤੂੰ ਲਵਾ ਲੇਗਾ।
ਫਿਰ ਲਵਾ ਲਾਂਗੇ ਭਾਈ।
ਉਹ ਹਿਸਾਬ ਨਾਲ ਗੱਲ ਕਰਾ ਦੇ ਯਾਰ।
ਉਹੀ ਗੱਲ ਆ ਯਾਰ ਬਾਈ ਯਾਰ।
ਜਾਊਗਾ ਇਹਨਾਂ ਸਿਰ ਹਿਲਾਈ ਚੱਲੀਂ ਬਸ।
ਹਾਂ, ਐ ਡੰਡਾ ਲਈ ਫਿਰਦਾ, ਸਿਰ ਹਿਲਾ ਜੇ ਲਾਉਣਾ।
ਉਰੇ ਆ, ਉਰੇ, ਮਈਆਂ ਲਾ ਜਿੰਨੀਆਂ।
400 ਰੁਪਿਆ, 400, 400।
ਸੈਂਪਲ ਤਾਂ ਕਢਾ ਕੇ ਵਾਲਾ, ਸੈਂਪਲ ਤਾਂ ਕਢਾ ਕੇ।
ਆਵੇ ਭਾਈ, ਬਾਈ।
ਹੋਈ ਜਾਂਦੀ ਇੱਥੇ ਆ ਗਿਆ ਮਾਰ ਕੇ, ਇਹਨੇ ਲਿਆਣੀ ਆ।
400।
ਹੁਣ ਬੋਲਣਾ ਤੂੰ।
25, ਬੋਲ ਬਈ। 30।
ਠੀਕ ਆ ਕਹਿੰਦਾ।
430 ਰੁਪਏ ਬੋਲਾਂਗੇ ਨਾ। 35, 40, 45, 450, 55, 60, 65, 70, 75, 80, 85, 90, 490 ਬੋਲਾਂਗੇ ਨਾ।
ਐ ਬੋਲਣਾ ਪੈਣਾ।
ਲੋ ਬਈ, 490 ਰੁਪਏ ਲੱਗੀ ਆ ਬਈ।
ਇਹ ਟਰਾਲੀ ਕਿਹਦੀ ਆ?
ਅੰਦਰ ਦੀ ਤੂੜੀ ਇਹ ਆ।
ਦੇਵੀ ਆ ਰੋਟੀ। ਬੰਦਾ ਜਾਊਗਾ, ਬੰਦਾ ਜਾਊਗਾ ਨਾਲ।
ਕੀ ਹਾਲ ਹੈ ਜੀ? ਹੋਰ ਠੀਕ ਠਾਕ? ਵਧੀਆ ਵਧੀਆ ਜੀ। ਸਤਿ ਸ਼੍ਰੀ ਅਕਾਲ ਜੀ। ਲੋ ਜੀ, ਬਾਕੀ ਅੱਗੇ ਦੇਖੋ।
ਬਈ ਟਰਾਲੀ ਕਿਹਦੀ ਆ? ਅੰਦਰ ਦੀ ਬਾਹਰ ਦੀ? ਆਈ ਨਿਕਲੂ ਸਾਰੀ। ਗਿੱਲੀ ਗੁੱਲੀ ਨਾ ਹੋਵੇ।
400 ਬੋਲਦੇ ਆ।
400, 5, 10, 15, 20, 25, 30, 40, 45, 450, 55, 60, 65, 70, 75, 80, 480 ਰੁਪਏ ਬੋਲਾਂਗੇ ਨਾ। 85, 90, 95, 500, 5, 505 ਬੋਲਾਂਗੇ ਨਾ।
90, ਪੂਰਾ।
505 ਰੁਪਏ ਬਾਈ, ਕਿੰਨੀ ਟਰਾਲੀ ਹੈ?
ਲੋ ਬਈ।
ਉਰੇ ਆ ਕੇ ਨਹੀਂ ਲਈ ਆ।
505 ਆ।
ਆ ਜਾ ਉਰੇ ਆ ਜਾ।
505 ਰੁਪਏ ਲੱਗੀ ਆ ਬਈ।
ਜਮਾ ਯਾਰ, ਮੈਂ ਨਾ ਪੂਰਾ ਡਿਲੀਵਰੀ ਵਿੱਚ।
ਸਰਾਮੀ ਜਾਵੇਗਾ? ਹੂੰ, ਸਰਾਮੀ ਜਾਵੇਗਾ, ਕਿਰਾਇਆ 300। ਪੁੱਛ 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 ਕਿੱਥੇ ਸਰਾਮੀ, ਫੇਰ ਬੋਲਦੇ ਨਹੀਂ। 300 ਰੁਪਏ ਸਰਾਮੀ ਦਾ। 8 ਕਿਲੋਮੀਟਰ ਢਿਲਵਾਂ ਹੈ ਹੀ ਕੋਈ ਨਹੀਂ, ਹੈ ਹੀ ਕੋਈ ਨਹੀਂ ਢਿਲਵਾਂ ਦਾ ਗਾਂਹ 500 ਕਿਲੋਮੀਟਰ, 300 ਥੋੜਾ ਤਾਂ ਬੋਲਾਂਗੇ।
ਹੋ ਗਈ ਰੇਟ ਹੋ ਗਈ। ਨਹੀਂ, 505। ਆਪਣੀ ਟਰਾਲੀ ਪਈ ਆ ਅੰਦਰ ਦੀ ਆ।
ਹਾਂਜੀ, ਅੰਦਰ ਹੀ ਅੰਦਰ।
ਪੈ ਗਿਆ ਰੌਲਾ। ਹੋਰ ਕਿਸੇ ਦੇ ਘੱਲ ਦਿਓ ਇਹ ਤਾਂ। ਹਾਂ, ਕਾਹਦਾ ਚੱਕਰ ਪੈ ਗਿਆ? ਕੀ ਗੱਲ ਹੋ ਗਈ ਹੁਣ? ਇਹਨਾਂ ਦਾ ਜਾਈ ਵੜਨਾ ਕਿਰਾਏ ਤੇ।
400, 10, 450, 500, 10, 25, 525 ਬੋਲਾਂਗੇ ਨਾ।
500, 25,
30 ਰੁਪਏ, 35 ਰੁਪਏ, 40 ਰੁਪਏ, 45 ਰੁਪਏ, 545 ਰੁਪਏ ਬੋਲਾਂਗੇ ਨਾ।
35, 45,
ਬੋਲੋ, ਕਿੱਧਰ ਗਿਆ?
ਉਹ ਬੋਲ, ਤੂੰ ਕਹਿੰਦੇ ਹਾਂ, ਕਹਿੰਦੇ।
ਉਰੇ ਆ ਬਾਈ, ਕਿਹਦੀ ਟਾਲੀ ਆ?
ਆਪਣੀ ਹੈ।
ਔਲਖੀ ਜਾਓਗੇ?
ਪੰਜ ਨਹੀਂ, ਪੰਜ ਨਹੀਂ, ਪੰਜ ਨਹੀਂ।
ਤੁਹਾਡਾ ਪੰਜ ਨਹੀਂ, ਉਹ ਔਲਖਾਂ ਵਾਲਾ ਖੜਾ ਬੰਦਾ ਬਾਈ, ਲਾ ਦੂਗਾ ਜਾ। 550।
555।
55, 60, 65।
65।
565 ਬੋਲਾਂਗੇ ਨਾ? 565 ਰੁਪਏ ਵੀ ਪੰਜ ਨਹੀਂ ਲਿਖੀ।
ਹਾਂ ਹਾਂ, ਮੰਡੀ। ਹਾਂ, ਮੰਡੀ।
ਨੰਬਰ ਲਿਖਾ ਬਾਈ।
ਸਰਾਮੀ ਰਿਸ਼ਤੇਦਾਰੀ ਬੰਦਰ।
ਹੈਂ?
ਰਿਸ਼ਤੇਦਾਰੀ ਸਰਾਮੀ।
ਹਾਂ, ਮੁੰਡਾ ਜਾਣ, ਮੁੰਡਾ ਮੱਝਾਂ ਮੁੱਝਾਂ ਲੈ ਕੇ ਲਿਆ ਜਾਣੇ ਜੀ।
ਅੱਛਾ ਅੱਛਾ, ਲਿਆ।
ਕੀ ਡਲੀ ਵੀਰੇ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ।
400।
400, 450।
55।
55, 60, 65, 70, 75, 80, 85, 90, 95, 500, 5, 10, 15, 20, 25, 30, 35, 40, 45, 550, 55, 60, 560 ਬੋਲਾਂਗੇ ਨਾ?
65 ਕਰਦੇ ਯਾਰ।
65। ਬਾਈ, ਕਿੱਥੇ ਜਾਣੀ ਤੂੰ?
ਔਲਖੀ।
ਜਾਏਗਾ? 65, 70, 80, 85, 90, 590 ਬੋਲਾਂਗੇ ਨਾ?
80। 90। 95।
95।
ਪੂਰਾ ਹੀ ਕਰਦੇ
600 ਰੁਪਿਆ। 600 ਬੋਲਾਂਗੇ ਨਾ? 10। 610 ਬੋਲਦਾ ਕੋਈ?
ਹਾਂ, ਭਾ ਵੜ ਗਿਆ।
610 ਬਈ ਕਿੱਥੇ?
ਭਾ ਵੜ ਗਿਆ।
ਲਓ ਵੀ 610 ਰੁਪਏ ਲੱਗੀ ਆ ਵੀ ਆਹ ਤੂੜੀ ਲੱਗੀ, ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਅੱਗੇ ਦੇਖਾਂਗੇ। ਤੇ 610 ਰੁਪਏ ਵੀ ਅੱਜ ਦਾ ਕਿਹੜਾ ਟੌਪ ਦਾ ਰੇਟ ਆ। ਬਾਕੀ ਅਗਲੀ ਟਰਾਲੀ ਤੁਸੀਂ ਚੈੱਕ ਕਰ ਸਕਦੇ ਹੋ।
ਕਿਹਦੀ ਆ ਬਾਈ? ਅੰਦਰ ਦੀ ਬਾਈ?
ਹਾਂਜੀ ਹਾਂਜੀ।
ਅੰਦਰ ਦੀ ਤੂੜੀ ਬੋਲੋ ਜੀ।
400।
425 ਰੁਪਏ। 450, 55, 60, 65, 70, 75, 80, 85, 90, 95, 500, 5, 10, 15, 20, 25, 30, 530 ਰੁਪਏ।
40।
40। ਬਾਈ, ਪੰਜ ਔਲਖੀ ਜਾਏਗਾ?
ਬਾਈ ਔਲਖੀ।
ਔਲਖੀ ਜਾਏਗਾ ਕਿ ਨਹੀਂ ਜਾਏਗਾ? ਨਹੀਂ ਜਾਂਦਾ ਬਾਈ। ਕਿੰਨੇ ਸੀ?
ਕਿੰਨੇ ਤੇ?
530 ਰੁਪਏ। 35, 40, 540, 45, 545 ਬੋਲਾਂਗੇ ਨਾ? 545 ਰੁਪਏ ਬਾਈ, ਢਲਵੀਂ ਜਾਊਗੀ। ਆ ਜਾ।
ਪਿੰਡ ਕਿਹੜਾ?
ਲੈ ਵੀ 545 ਰੁਪਏ ਲੱਗੀ ਆ ਵੀ। ਆਹ ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਬਾਕੀ ਅੱਗੇ ਦੇਖਦੇ ਆ।
ਅੰਦਰ ਦੀ ਵੀਰ ਆਪਣੀ ਅੰਦਰ ਦੀ ਤੂੜੀ ਬੋਲੋ ਬਾਈ।
400।
ਔਲਖੀ ਜਾਓਗੇ ਜੀ? ਨਹੀਂ ਜਾਣਾ ਬਾਈ।
ਨਹੀਂ ਆ।
ਬੋਲੋ ਜੀ। 400, 400, 5, 10, 15, 20, 25, 30, 35, 40, 45, 450, 55, 60, 65, 70, 75, 80, 85, 90, 95, 500, 5, 505 ਬੋਲਾਂਗੇ ਨੇ। 505 ਰੁਪਏ ਬਾਈ। ਕਿਹਦੀ ਹੈ ਟਰਾਲੀ?
ਲਓ ਵੀ ਆਹ।
ਬਾਈ ਆ ਪੰਜ ਨੇ ਪੁੱਛ ਲੈ ਜਾਉ।
ਆਹ ਤੂੜੀ ਲੱਗੀ ਆ ਬਈ।
ਜਾਵੜੂਗਾ ਬਾਈ।
500 ਤੇ 5 ਰੁਪਏ। ਬਾਕੀ ਅੱਗੇ ਦੇਖਾਂਗੇ।
ਹਾਂ ਹਾਂ, ਪੰਜ ਚਕਾਊ ਬਾਈ। ਕਿਹੜੇ ਦੀ ਟਰਾਲੀ ਆ?
ਲੈ ਵੀ, ਅਗਲੀ ਟਰਾਲੀ ਤੂੜੀ ਚੈੱਕ ਕਰੋ।
ਚਕਾਊਗਾ ਬਾਈ। ਜੇ ਬੰਦਾ ਹੈ ਨਹੀਂ ਤਾਂ ਨਾਲ ਲੈ ਜਾਓ ਇੱਥੋਂ। ਹਾਂਜੀ ਬੋਲੋ, ਅੰਦਰ ਦੀ ਹੈ ਬਾਈ, ਅੰਦਰ ਦੀ ਤੂੜੀ ਬੋਲੋ ਜੀ।
ਔਰ ਕੀ ਜਾਊਗਾ?
ਔਲਖੀ ਜਾਏਗਾ, ਜਾੜੂਗਾ ਬਾਈ। 600 ਰੁਪਿਆ ਕਿਰਾਇਆ ਬਾਈ।
ਕੋਈ ਨਹੀਂ।
400।
ਕਰਦੇ ਤਾਂ।
450, 55, 70, 500, 10, 20, 520 ਰੁਪਏ ਬੋਲਾਂਗੇ ਨਾ ਜੀ।
500 ਹੀ। 20।
25, 30, 35, 40, 45।
30। 40। 50।
550 ਬੋਲਾਂਗੇ ਨਾ, 550 ਜੀ। ਰਾਜੂ ਓਏ।
550 ਰੁਪਏ ਲੱਗੀ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਅੱਗੇ ਦੇਖਾਂਗੇ।
ਉੱਥੇ ਹੀ ਹੈ।
ਕੀ ਰੇਟ ਹੋ ਗਈ ਆ? ਉਹ ਯਾਰ ਆ ਬਾਈ ਨੂੰ ਪੁੱਛਾਂਗੇ, ਇਹ ਕਹਿੰਦਾ ਨਹੀਂ ਜਾਣਾ। ਸਾਡੇ ਪਿੰਡ ਵਾਲਾ ਆਇਆ ਨਹੀਂ, ਨਹੀਂ ਪਿੰਡ ਹੀ ਲੈ ਜਾਣੀ ਸੀ ਆਪਾਂ।
ਨਹੀਂ, ਮੇਰੀ ਨਹੀਂ। ਨਹੀਂ ਬਾਈ।
ਕਿਹਦੀ ਆ ਬਾਈ? ਟਰਾਲੀ ਵਾਲਾ ਕਿਹੜਾ? ਲਾਈ ਤੂੜੀ ਬਾਈ। ਨੇੜੇ ਆ ਯਾਰ।
ਜਾਏਗਾ ਪੰਜ ਨਹੀਂ ਬਾਈ? ਨਹੀਂ ਜਾਣਾ।
ਚੱਲ ਯਾਰ, ਨਾਰੇ ਨਾਰੇ ਨਹੀਂ, ਪੰਜ ਨੇ ਲੁਹਾਣਾ।
ਦੋ ਰੰਗੀ ਆ ਤੂੜੀ ਵੇਖ ਲਾ।
ਐਵੇਂ ਪੰਗੇ ਲੈਣੇ ਆ।
ਕਿਹੜੀ ਦੋ?
ਜਾਂਦੇ ਨਹੀਂ ਕੀ ਕਰੀਏ ਫਿਰ?
ਬੋਲਾ ਯਾਰ। ਬਈ ਅੰਦਰ ਦੀ ਬਾਹਰ ਦੀ ਆ? ਬੋਲੋ ਜੀ। 400, 10, 15, 20, 25, 450, 55, 60, 65, 70, 75, 80, 85, 90, 95, 500, 5, 10, 15, 20, 520 ਬੋਲਾਂਗੇ। 520 ਰੁਪਏ ਬਾਈ।
ਲੋ, ਇਹ ਲੱਗੀ ਆ 520 ਰੁਪਏ। ਮਗਰ ਬਈ ਜਿਹੜੀਆਂ ਤਿੰਨ ਟਰਾਲੀਆਂ ਹੋਰ ਪਈਆਂ, ਬਾਕੀ ਵੀ ਟੌਪ ਦਾ ਰੇਟ ਹਲੇ 610 ਰੁਪਏ ਹੀ ਆ। ਤੇ ਦੇਖਦੇ ਆ ਬਾਕੀ ਵੀ ਅਗਲੀ ਟਰਾਲੀ ਜਿਹੜੀ ਕੀ ਰੇਟ ਲੱਗਦੀ ਆ।
ਇੱਕ ਮਿੰਟ, ਆਹ ਦੋ ਟਰਾਲੀਆਂ ਆਈਆਂ ਪੁੱਛ ਕੇ। ਉੱਥੇ 400 ਨੂੰ ਮਿਲਦੀ ਆ।
ਭਾਈ ਕਿਹਦੀ ਆ ਇਹ? ਬਾਹਰ ਦੀ, ਅੰਦਰ ਦੀ? ਸਲਾਮੀ ਜਾਓਗੇ ਜੀ? ਸਲਾਮੀ ਨਹੀਂ ਜਾਣਾ ਜੀ। ਸ਼ਹਿਰ ਵਾਲੇ ਬੋਲੋ।
300 ਰੱਖ ਯਾਰ।
350।
400 ਕਰ।
400, 5, 10, 15, 20, 25, 450, 55, 60, 65, 70, 75, 80, 85, 90, 95, 500, 5, 505 ਬੋਲਾਂਗੇ ਨਾ?
ਸਾਢੇ ਕਰ ਦੇ।
505 ਰੁਪਈਆ ਹੀ ਆ।
505 ਲਾ ਦੇਂਗੇ ਭਾਈ, ਉੱਤੋਂ ਹੀ ਲਾਵਾਂਗੇ, ਥੱਲੇ ਥੁੱਲੇ ਭਾਈ, ਇਹ ਪਤਾ ਨੂੰ ਆਖੋ।
ਬਾਈ ਜੀ, ਪੰਡ ਚੁਕਾਉਣੀ ਪਊਗੀ।
ਨਹੀਂ ਸ਼ੱਕ ਬੋਲੀ ਨਾ ਵਿੱਚ ਨਾ ਵਿੱਚ
ਥਾਂ ਖੁੱਲਾ ਇੱਥੇ ਬਾਹਰ ਚਲਾ ਕੇ।
ਫਿਰ ਤਾਂ ਚੱਲ ਵੀ ਉਹ ਸੌਖੀ ਲੱਗਦੀ ਤੇ ਕਈਆਂ ਦੇ ਅੰਦਰ।
ਨਹੀਂ ਨਹੀਂ, ਸੜਕ ਦੇ ਉੱਤੇ ਹੀ ਆ, ਆਪਣੇ ਘਰ ਦੇ ਕੋਲੇ ਹੀ ਆ। ਕਹਿਤਾ ਯਾਰ, ਨਹੀਂ ਪੰਡ ਚੁਕਾਉਣੀ ਕਹਿਤਾ ਉਹਨੂੰ ਇੰਨਾ ਕਿਹਾ।
ਲੋ ਵੀ ਜਿਹੜੀਆਂ ਮਗਰ ਦੋ ਟਰਾਲੀਆਂ ਰਹਿ ਗਈਆਂ, ਹਲੇ ਤੀਕ ਵੀ ਟੌਪ ਦਾ ਰੇਟ ਜਿਹੜਾ 600 ਤੇ 10 ਰੁਪਏ ਹੀ ਆ। ਤੇ ਧੰਨਵਾਦ ਵੀ ਸਾਰੇ ਵੀਰਾਂ ਦਾ, ਸੋ ਮਿਲਦੇ ਆਂ ਵੀ ਅਗਲੀ ਵੀਡੀਓ ਵਿੱਚ।